ਦੇਖੋ, ਇਲੈਕਸ਼ਨਾਂ ਦੇ ਵਿੱਚ, ਵੋਟਾਂ ਦੇ ਵਿੱਚ 2 ਦਿਨ ਰਹਿ ਗਏ ਤੇ ਬਹੁਤ ਹੀ ਵਧੀਆ ਕੈਂਪੇਨ ਤੁਸੀਂ ਸਾਰੇ ਲੁਧਿਆਣੇ ਵਾਲਿਆਂ ਨੇ ਤੇ ਬੀਜੇਪੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਕਾਰਜਕਰਤਾ ਨੇ ਬਹੁਤ ਮਿਹਨਤ ਕਰ ਰਹੇ ਹੋ।
ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਸ਼ਾਮ 6 ਵਜੇ ਤੋਂ ਬਾਅਦ ਕੋਈ ਵੀ ਚੋਣ ਜਲਸਾ ਜਾਂ ਫਿਰ ਕੋਈ ਵੀ ਰੈਲੀ ਨਹੀਂ ਹੋਵੇਗੀ। ਚੋਣ ਪ੍ਰਚਾਰ ਦੇ ਆਖਰੀ ਦਿਨ ਸਾਰੀਆਂ ਪਾਰਟੀਆਂ ਵੱਲੋਂ ਆਪਣੀ ਤਾਕਤ ਝੋਕੀ ਜਾ ਰਹੀ ਹੈ। ਇਸ ਲੜੀ 'ਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੰਜੇ ਸਿੰਘ ਅੱਜ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਉੱਥੇ ਹੀ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਪਹੁੰਚ ਰਹੇ ਨੇ। ਉੱਥੇ ਹੀ ਕਿਸਾਨਾਂ ਵੱਲੋਂ ਲਗਾਤਾਰ ਬੀਜੇਪੀ ਆਗੂਆਂ ਦੇ ਕੀਤੇ ਜਾ ਰਹੇ ਘਿਰਾਓ ਨੂੰ ਲੈ ਕੇ ਰਵਨੀਤ ਬਿੱਟੂ ਨੇ ਲਾਈਵ ਹੋ ਕੇ ਵੱਡੇ ਸਵਾਲ ਖੜ੍ਹੇ ਕੀਤੇ। ਉਹਨਾਂ ਕਿਹਾ ਕਿ ਗਰੀਬ ਲੋਕ ਹੀ ਸਰਕਾਰ ਬਣਾਉਂਦੇ ਨੇ, ਅਮੀਰ ਤਾਂ ਵੱਡੀਆਂ ਕੋਠੀਆਂ ਖਾਲੀ ਛੱਡ ਵਿਦੇਸ਼ਾਂ 'ਚ ਬੈਠੇ ਨੇ। ਉੱਥੇ ਉਹਨਾਂ ਨੇ ਕਿਸਾਨ ਆਗੂਆਂ ਨੂੰ ਸਵਾਲ ਖੜ੍ਹੇ ਕਰਦੇ ਕਿਹਾ ਕਿ ਕਿਸਾਨ ਆਗੂਆਂ ਨੇ ਵੱਡੀਆਂ ਗੱਡੀਆਂ ਖਰੀਦ ਲਈਆਂ ਹਨ, ਜਦਕਿ ਆਮ ਕਿਸਾਨ ਦੇ ਹੀ ਅੰਦੋਲਨ ਦੌਰਾਨ ਸੱਟਾਂ ਵੱਜੀਆਂ ਨੇ। ਉਹਨਾਂ ਕਿਸਾਨ ਆਗੂਆਂ ਤੋਂ ਸਵਾਲ ਪੁੱਛਿਆ ਕਿ ਕਿਸੇ ਵੱਡੇ ਕਿਸਾਨ ਆਗੂ ਜਾਂ ਫਿਰ ਉਹਨਾਂ ਦੇ ਬੱਚਿਆਂ ਦੇ ਡੰਡਾ ਕਿਉਂ ਨਹੀਂ ਵੱਜਿਆ। ਇੰਨਾ ਹੀ ਨਹੀਂ, ਕਾਂਗਰਸ ਉੱਪਰ ਵੀ ਵਰਦੇ ਨਜ਼ਰ ਆਏ ਰਵਨੀਤ ਸਿੰਘ ਬਿੱਟੂ। ਉਹਨਾਂ ਕਿਹਾ ਕਿ ਕਾਂਗਰਸ ਅਤੇ ਆਪ ਕਈ ਜਗ੍ਹਾ ਗੱਠਜੋੜ ਕਰਕੇ ਲੜ ਰਹੀ ਹੈ। ਉੱਥੇ ਮਨੀਸ਼ ਤਿਵਾੜੀ ਦੇ ਚੰਡੀਗੜ੍ਹ 'ਚ ਲੜਨ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਦੇ ਗਲ ਵਿੱਚ ਪਾਏ ਹੋਏ ਸਾਫੇ ਉੱਪਰ ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ ਛਪਿਆ ਹੈ। ਉੱਥੇ ਹੀ ਉਹਨਾਂ ਨੇ ਰਾਹੁਲ ਗਾਂਧੀ ਦੀ ਰੈਲੀ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਤੇ ਕਿਹਾ ਕਿ ਰੈਲੀ ਦੇ ਵਿੱਚ ਇਕੱਠ ਨਹੀਂ ਹੋਇਆ ਅਤੇ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਉਹਨਾਂ ਬਾਰੇ ਕੁਝ ਵੀ ਨਹੀਂ ਬੋਲੇ।
ਇੰਨੀ ਗਰਮੀ ਦੇ ਵਿੱਚ ਇੰਨੀ ਮਿਹਨਤ, ਤੇ ਅੱਜ ਸਾਡੇ ਬਹੁਤ ਹੀ ਹਰਮਨ ਪਿਆਰੇ ਬਲਡੋਜ਼ਰ ਬਾਬਾ, ਜਿਹੜਾ ਇੱਕ ਪਾਸੇ ਗੱਲ ਕਰਦੇ ਇੱਕ, ਅੱਜ ਯੋਗੀ ਜੀ, ਬਾਬਾ ਯੋਗੀ ਜੀ ਤਕਰੀਬਨ 2 ਤੇ 3 ਦੇ ਵਿੱਚ ਵਿੱਚ ਉਹ ਲੁਧਿਆਣੇ ਪਹੁੰਚ ਰਹੇ ਆ। ਇੱਕ ਪਾਸੇ ਉਹ ਨੇ, ਇੱਕ ਪਾਸੇ ਮੈਂ 2-4 ਪੁਆਇੰਟ ਗੱਲ ਕਰਨਾ ਚਾਹੁੰਦਾ। ਐਸੀਆਂ ਪੁੱਠੀਆਂ ਗੱਲਾਂ ਜੋ ਕੱਲ ਮੈਂ ਸਮਝਦਾ ਬੈਂਸ ਸਾਹਿਬ ਨੇ ਕੀਤੀ ਬੱਸ ਚਲਾਉਂਦੇ ਹੋਏ। ਇੱਕ ਪਾਸੇ ਰਾਮ ਮੰਦਿਰ ਦੀ ਗੱਲ ਕਰਨ ਵਾਲੇ ਬੀਜੇਪੀ, ਇੱਕ ਪਾਸੇ ਬੈਂਸ ਸਾਹਿਬ, ਤੁਸੀਂ ਸਾਡੀ ਸੀਤਾ ਮਾਤਾ ਦਾ ਜਿਹੜਾ ਉਹ ਮਜ਼ਾਕ ਬਣਾ ਰਹੇ ਹੋ। ਤੁਸੀਂ ਇਹ ਕਹਿ ਰਹੇ ਹੋ ਵੀ ਰਾਮ ਜੀ ਦੀ ਸੀਤਾ ਮਾਤਾ ਜੀ ਭੈਣ ਸੀ। ਤੁਸੀਂ ਕੀ ਕਰਨਾ, ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਐਡਾ ਤੁਹਾਡੇ ਅੰਦਰ ਪਾਪ ਭਰਿਆ ਹੋਇਆ। ਤੇ ਇਸ ਕਰਕੇ ਇਹਦਾ ਵੱਧ ਤੋਂ ਵੱਧ ਇਹ ਤੁਸੀਂ ਵੀਡੀਓ ਆ ਜਿਹੜੀ ਇਹਨਾਂ ਦੀ ਵਾਇਰਲ ਹੋ ਰਹੀ ਹੈ, ਕੀ ਗੱਲਾਂ ਕਰ ਰਹੇ ਆ? ਇੰਨੀ ਨਫ਼ਰਤ ਕਿਸੇ ਬਾਰੇ, ਕਿਸੇ ਧਰਮ ਬਾਰੇ। ਉਦੋਂ ਬਾਅਦ ਦੂਜੀ ਗੱਲ, ਅੱਜ ਜਿਹੜਾ ਵੜਿੰਗ ਸਾਹਿਬ ਨੇ ਕਾਂਗਰਸ ਦੇ ਕੈਂਡੀਡੇਟ ਨੇ, ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ। ਠੀਕ ਆ, ਤੁਸੀਂ ਜਾਓ ਮੁਸਲਿਮ ਭਾਈਚਾਰੇ ਕੋਲ, ਉਹ ਕੋਈ ਗੱਲ ਨਹੀਂ, ਪਰ ਤੁਸੀਂ ਹਨੂਮਾਨ ਚਾਲੀਸਾ ਉਹਨੂੰ ਤੋੜ ਮਰੋੜ ਕੇ ਤੁਸੀਂ ਪੇਸ਼ ਕਰ ਰਹੇ ਹੋ।
ਅੱਜ ਵੀ ਤੁਹਾਡੇ ਉਹ ਫੇਸਬੁੱਕ ਤੇ ਤੁਹਾਡੇ ਪਾਇਆ ਹੋਇਆ, ਤੁਸੀਂ ਇਸ ਤਰੀਕੇ ਨਾਲ ਅਪਮਾਨ ਕਰੋਗੇ? ਸਾਰੇ ਹੀ ਮਗਰ ਪੈ ਗਏ ਤੁਸੀਂ। ਕੋਈ ਸੀਤਾ ਮਾਤਾ ਬਾਰੇ ਕਹਿ ਰਿਹਾ, ਕੋਈ ਰਾਮ ਜੀ ਬਾਰੇ ਕਹਿ ਰਿਹਾ, ਤੁਸੀਂ ਹੁਣ ਬਾਲਾ ਜੀ ਬਾਰੇ, ਸਾਡੇ ਜਿਹੜੇ ਰਾਮ ਜੀ ਦੇ ਭਗਤ, ਸਭ ਤੋਂ ਸ਼੍ਰੋਮਣੀ ਭਗਤ ਹਨੂਮਾਨ ਜੀ, ਬਾਲਾ ਜੀ, ਉਹਨਾਂ ਬਾਰੇ ਤਰੋੜ ਮਰੋੜ ਕੇ ਤੁਸੀਂ ਪੇਸ਼ ਕਰ ਰਹੇ ਹੋ। ਹੋ ਕੀ ਗਿਆ ਤੁਹਾਨੂੰ? ਕਿਉਂ ਇੱਕ ਵਰਗ ਦੀ ਵੋਟ ਲੈਣ ਲਈ ਤੁਸੀਂ ਤੱਲੋ ਮੱਛੀ ਹੋਏ ਪਏ ਹੋ ਵੀ ਸਭ ਨੂੰ ਤੁਸੀਂ ਕੁਝ ਵੀ ਮਾੜਾ ਕਹਿ ਸਕਦੇ ਹੋ? ਇਹਦਾ ਹਿਸਾਬ ਲੋਕੀ ਕਰਨਗੇ ਤੁਹਾਡੇ ਨਾਲ ਇੱਕ ਤਰੀਕ ਨੂੰ। ਉਦੋਂ ਦਾ ਪ੍ਰਤਾਪ ਬਾਜਵਾ, ਇਹ ਕੁਝ ਵੀਡੀਓ 'ਚ ਮੁਸਲਿਮ ਭਾਈਚਾਰੇ ਦੇ ਲੋਕ ਬਿਠਾਏ ਹੋਏ ਆ, ਅੱਜ ਉਹ ਵੀਡੀਓ 'ਚ ਕਹਿ ਰਹੇ ਆ, ਓਏ ਭਗਵਾਨ ਵਾਲਮੀਕ ਮਹਾਰਾਜ ਦੀ ਫੌਜ ਆ ਵਾਲਮੀਕੀ, ਜਿਨ੍ਹਾਂ ਨੇ ਰਾਮ ਜੀ ਬਾਰੇ ਪਹਿਲਾਂ ਲਿਖਤਾ ਸੀ, ਤੇ ਤੁਸੀਂ ਤਾਂ ਉਹ ਹੋ ਜਿਹੜੇ ਸੁਪਰੀਮ ਕੋਰਟ 'ਚ ਕਪਿਲ ਸਿਬਲ ਕਾਂਗਰਸ ਦਾ ਵਕੀਲ ਕਰਕੇ ਭੇਜਿਆ ਵੀ ਰਾਮ ਜੀ ਤੇ ਵਾਲਮੀਕ ਮਹਾਰਾਜ ਨੂੰ ਝੂਠਾ ਕਰਨ ਲਈ ਤੁਸੀਂ ਕਾਲਪਨਿਕ ਕਹਿਤਾ। ਇਹਦਾ ਮਤਲਬ ਭਗਵਾਨ ਵਾਲਮੀਕ ਜੀ ਨੇ ਗਲਤ ਲਿਖਿਆ ਸੀ, ਝੂਠ ਸੀ, ਰਾਮ ਜੀ ਨਹੀਂ ਸੀ, ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਹੋ। ਪਰ ਉਹ ਪ੍ਰਤਾਪ ਬਾਜਵਾ, ਉਹਦੇ ਨਾਲ ਸਾਰੇ ਭਾਈਚਾਰੇ ਦੇ ਬਰਾਦਰੀ ਦੇ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ। ਸਾਡਾ ਇੱਕ ਪੁਰਾਣਾ ਹੁੰਦਾ ਸੀ, ਅੱਜ ਵੀ ਉਹ ਕਾਂਗਰਸ ਪਾਰਟੀ ਦਾ ਲੀਡਰ ਆ, ਉਹ ਆਪਣੇ ਆਪ ਨੂੰ ਉਹ ਚੋਂ ਬੈਠਾ ਏ ਤੇ ਉਹ ਕਹਿ ਰਿਹਾ ਉਹ ਵਾਲਮੀਕੀ ਭਾਈਚਾਰੇ ਦਾ ਕੀ ਗੱਲ ਆ, ਹਜ਼ਾਰ ਹਜ਼ਾਰ ਰੁਪਏ ਨਾਲ, ਸੌ ਸੌ ਰੁਪਏ ਨਾਲ ਜਿਹੜੀਆਂ ਅਸੀਂ ਵੋਟਾਂ ਖਰੀਦ ਕੇ ਉਹਨਾਂ ਦੀਆਂ ਲਾਈਨਾਂ ਲਾ ਦਾਂਗੇ। ਇੰਨਾ ਦਮ ਨਹੀਂਗਾ ਤੁਹਾਡੇ 'ਚ। ਤੁਸੀਂ ਵੜ ਕੇ ਦਿਖਾਇਓ ਕਿਸੇ ਵਾਲਮੀਕੀ ਭਾਈਚਾਰੇ ਦੀ ਬਸਤੀ ਜਾਂ ਘਰ 'ਚ, ਤੁਸੀਂ ਕਹਿੰਦੇ ਅਸੀਂ ਖਰੀਦ ਲਾਂਗੇ ਉਹਨਾਂ ਨੂੰ। ਸਾਰੇ ਬਰਾਬਰ ਦੇ ਨੇ, ਪਰ ਜਿਹੜਾ ਮੁਸਲਿਮ ਭਾਈਚਾਰੇ ਦੇ ਲੋਕ ਬੈਠ ਕੇ ਇਹ ਗੱਲਾਂ ਕਰਨ ਵੀ ਅਸੀਂ ਵਾਲਮੀਕੀ ਬਰਾਦਰੀ ਨੂੰ ਖਰੀਦਾਂਗੇ, ਉਹ ਭਗਵਾਨ ਵਾਲਮੀਕੀ ਦੀ ਫੌਜ ਆ, ਉਹ ਖੰਡਾ ਕੇ ਰੱਖ ਦੇਣਗੇ ਜੇ ਤੁਸੀਂ ਇਹ ਗੱਲ ਕਰੋਗੇ। ਉਹ ਵੀਡੀਓ ਵੀ ਮੈਂ ਜਾਰੀ ਕਰਨ ਲੱਗਿਆ, ਮੈਂ ਹੈਰਾਨ ਆ ਵੀ ਤੁਸੀਂ ਕੀ ਗੱਲਾਂ ਕਰ ਰਹੇ ਹੋ। ਉਦੋਂ ਬਾਅਦ ਤੁਸੀਂ ਪਿੰਡਾਂ ਦੀ ਗੱਲ ਕਰ ਲਓ, ਪਿੰਡਾਂ 'ਚ ਅੱਜ ਪਤਾ ਕਲੀਅਰ ਲਾਈਨ ਡਰਾਓ, ਅੱਜ ਕਲੀਅਰ ਪਤਾ ਲੱਗੂ। ਤੁਸੀਂ ਤਾਂ ਭਾਈ ਆ ਜਿਹੜੇ ਚਾਰ ਲੀਡਰ ਕਿਸਾਨਾਂ ਦੇ, ਕਿਸਾਨ ਨਹੀਂ, ਕਿਸਾਨ ਤਾਂ ਖੇਤਾਂ 'ਚ ਕੰਮ ਕਰ ਰਹੇ ਆ, ਜਿਹੜੇ ਚਾਰ ਕਿਸਾਨ ਲੀਡਰ ਨੇ ਨਾ, ਇਹ ਜਿੰਨੀਆਂ ਵੀ 31 ਯੂਨੀਅਨਾਂ ਬਣੀਆਂ, 4 ਤਰੀਕ ਤੋਂ ਬਾਅਦ ਦੇਖਾਂਗੇ, ਜਿਹੜੀਆਂ ਤਾਂ ਅਸਲੀ ਨੇ, 3 ਤੋਂ 4 ਯੂਨੀਅਨਾਂ ਜਿਹੜੀਆਂ ਵੱਡੀਆਂ ਚੰਗਾ ਕੰਮ ਕਰਦੀਆਂ, ਬਾਕੀ ਨੇ ਜਿਹੜੀਆਂ ਸਾਰੀਆਂ ਜੋ ਉਹਨਾਂ ਨੇ ਜਿੱਥੇ ਕੋਈ ਅੱਜ ਕਿਸੇ ਨੇ 10 ਲੱਖ ਰੁਪਇਆ ਦੇਣਾ ਕਿਸੇ ਦਾ, ਉਹਦੇ ਨਾਲ ਕਰ ਲੈਂਦੇ ਆ ਵੀ 10 ਇਹਦੇ ਘਰ ਤੇ ਧਰਨਾ ਅਸੀਂ ਲਾਵਾਂਗੇ ਮੂਹਰੇ ਤੇ 5 ਸਾਨੂੰ ਦੇ, 5 ਤੇਰਾ ਲੈ ਕੇ ਦੇਵਾਂਗੇ। ਜਿੱਥੇ ਅੱਜ ਪਿੰਡਾਂ 'ਚ ਅਰੇ ਮਜ਼ਦੂਰ ਵੀ ਤੁਹਾਡੇ ਨਾਲ ਗਿਆ ਸੀ, ਤੁਸੀਂ ਅੱਜ ਮਜ਼ਦੂਰ ਨੂੰ, ਕਿਸਾਨ ਨੂੰ, ਐਸਸੀ ਜਿਹੜਾ ਸਾਡਾ ਕਮਜ਼ੋਰ ਵਰਗ ਆ, ਸਾਡੇ ਐਸਸੀ ਭਾਈਚਾਰਾ ਜਿਹੜਾ ਪਿੰਡਾਂ 'ਚ ਬੈਠਾ ਹੈ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਵੀ ਅਸੀਂ 2500 ਰੁਪਏ ਤੋਂ ਵੱਧ ਰੇਟ ਨਹੀਂ ਦੇਣਾ ਝੋਨੇ ਲਵਾਉਣ ਵੀ ਉਹਨੂੰ ਕੋਈ ਨਹੀਂ ਬੁਲਾਊ। ਤੁਸੀਂ ਮਤੇ ਪਾਏ ਨੇ, ਤੇ ਕਿਵੇਂ ਮਤੇ ਪਾਏ ਆ ਤੁਸੀਂ? ਤੇ ਤੁਸੀਂ ਇਹ ਕਹਿੰਦੇ ਹੋ 300 ਰੁਪਏ ਦੀ ਐਸਸੀ ਭਾਈਚਾਰੇ ਨੂੰ ਅਸੀਂ ਕਿਸੇ ਵੀ ਸਾਡੇ ਨੂੰ ਦਿਹਾੜੀ ਨਹੀਂ ਦੇਣੀ।
ਅੱਜ ਮਨਰੇਗਾ ਦੀ ਦਿਹਾੜੀ ਵੀ ਵੱਧ ਆ, ਉਹਨਾਂ ਲਈ ਨਹੀਂ ਦਵੋਗੇ ਕੱਲੇ ਕੱਲੀ ਮਨਰੇਗਾ ਚੋਂ ਉਹਨਾਂ ਦੀ 400 ਰੁਪਏ ਦਿਹਾੜੀ ਕਰਾਂਗੇ ਤੇ 200 ਦਿਨ ਉਹਨਾਂ ਨੂੰ ਕੰਮ ਦਵਾਂਗੇ ਆ 4 ਤਰੀਕ ਤੋਂ ਬਾਅਦ। ਤੇ ਮੇਰੇ ਸਾਰੇ ਹੀ ਐਸਸੀ ਵੀਰੋ, ਪਿੰਡਾਂ 'ਚ ਜਿੰਨੇ ਵੀ ਮੇਰਾ ਭਾਈਚਾਰਾ ਬੈਠਾ ਏ, ਗਿੱਲ 'ਚ, ਦਾਖੇ 'ਚ, ਜਗਰਾਉਂ 'ਚ, ਜਿੰਨੇ ਵੀ ਤੁਸੀਂ ਲੀਕ ਖਿੱਚ ਲਓ, ਬੀਜੇਪੀ ਦੀ ਜਿੱਤ ਤੁਹਾਡੇ ਹੱਥ ਆ। ਜੇ ਕੋਈ ਦੂਜੇ ਪਾਸੇ ਜਿੱਤੂ ਤਾਂ ਉਹ ਚਾਰ ਘਰ ਜਿਹੜੇ ਬੜੇ ਬੜੇ ਘਰ ਨੇ, ਚਾਰ ਵੱਡੇ ਘਰ ਨੇ ਜਿਹੜੇ ਚੁਬਾਰੇ ਏਸੀਆਂ ਵਾਲੇ, ਜੇ ਬੀਜੇਪੀ ਜਿੱਤੂਗੀ ਤਾਂ ਤੁਹਾਡੇ ਐਸਸੀ ਪਰਿਵਾਰਾਂ ਕਰਕੇ ਜਿੱਤੂ, ਤੁਹਾਡੇ ਗਰੀਬ ਪਰਿਵਾਰਾਂ ਕਰਕੇ ਜਿੱਤੂ, ਮਜ਼ਦੂਰਾਂ ਕਰਕੇ ਜਿੱਤੂ। ਜੇ ਕੋਈ ਪਾਰਟੀ ਹੋਰ ਆ, ਮੇਰੇ ਵੋਟਾਂ ਤਾਂ ਤੁਸੀਂ ਪਾਉਂਦੇ ਹੋ, ਗਰੀਬ ਆਦਮੀ ਪਾਉਂਦਾ ਏ। ਇਹ ਜਿਹੜੇ ਅਮੀਰ ਨੇ ਚਾਰ ਘਰ, ਇਹ ਤਾਂ ਕੈਨੇਡਾ ਚੜੇ ਹੋਏ ਨੇ, ਇਹਨਾਂ ਨੂੰ ਪੰਜਾਬ ਦਾ ਕੀ ਪਤਾ ਕਿਸੇ ਨੂੰ। ਪਰ ਮੈਂ ਉਹਨਾਂ ਨੂੰ ਕਹਿਣਾ ਵੀ ਕਿਸੇ ਕਿਸਾਨ ਲੀਡਰ ਦੇ ਮੁੰਡੇ ਦੇ ਕਿਉਂ ਨਾ ਡੰਡਾ ਵੱਜਿਆ, ਕਿਸਾਨ ਲੀਡਰ ਦੇ ਕਿਉਂ ਨਾ ਕਿਸੇ ਦੇ ਅੱਖ ਗਈ, ਕਿਉਂ ਨਾ ਕਿਸਾਨ ਲੀਡਰ ਦੇ ਕਿਸੇ ਦੇ ਕਿਉਂ ਉਹਦੇ ਕਿਸੇ ਦੀ ਜਾਨ ਨਹੀਂ ਗਈ, ਪਰਿਵਾਰ ਦੇ ਰਿਸ਼ਤੇਦਾਰ ਦੀ। ਇੱਕੋ ਇੱਕ ਜਿਹੜੀ ਜਾਨ ਗਈ ਉਹ ਆਮ ਆਦਮੀ ਜਿਹਨੂੰ ਲੈ ਕੇ ਗਏ। ਤੁਸੀਂ ਤਾਂ ਅੱਜ ਬੜੀਆਂ ਬੜੀਆਂ ਗੱਡੀਆਂ 25-25 ਕਿੱਲੇ ਬਣਾ ਲਏ ਕੱਲੇ ਕੱਲੇ ਨੇ ਲੀਡਰ ਨੇ, ਕੱਲੇ ਕੱਲੇ ਨੇ ਤੁਹਾਡੇ ਕੋਲ ਅੱਜ ਅੰਡੇਵਰਾ ਫੋਰਚੂਨਰ 50-50 ਲੱਖ ਦੀ ਗੱਡੀ ਆ। ਗਏ ਤੁਸੀਂ ਟਰੈਕਟਰ ਟਰਾਲੀਆਂ 'ਚ ਬਹਿ ਕੇ ਸੀ, ਮੁੜ ਕੇ ਤੁਸੀਂ ਫੋਰਚੂਨਰ 'ਚ ਆਏ ਹੋ। ਮੈਂ ਸਾਰੇ ਪਿੰਡਾਂ ਵਾਲਿਆਂ ਨੂੰ ਕਹਿੰਦਾ, ਜਿਹੜੇ ਛੋਟੇ 2 ਕਿੱਲੇ, 4 ਕਿੱਲੇ, 1 ਕਿੱਲਾ, 5 ਕਿੱਲੇ ਵਾਲੇ ਆ, ਤੁਹਾਨੂੰ ਪੁੱਛਿਆ ਕਿਸੇ ਨੇ? ਤੁਸੀਂ ਇਹਨਾਂ ਦੇ ਮਗਰ ਝੰਡੀਆਂ ਚੱਕ ਕੇ, ਉਹ ਵੀ ਤੁਸੀਂ ਨਹੀਂ, ਉਹ ਵੀ ਜਿਹੜੇ ਆਮ ਆਦਮੀ ਪਾਰਟੀ ਤੇ ਇਹਨਾਂ ਦੀ ਪੁਲਿਸ ਆ ਉਹ ਲੈ ਕੇ ਆਉਂਦੀ ਆ। ਅੱਜ ਦੇਖ ਲਓ ਪਿੰਡਾਂ 'ਚ ਵੀ ਕਿਵੇਂ ਬਦਲਾਅ ਆ ਗਿਆ ਇੱਕਦਮ। ਲੋਕ ਚਾਹੁੰਦੇ ਆ ਯਾਰ ਸਾਡੀਆਂ ਹਰ ਮੋਟਰ ਤੇ ਸੋਲਰ ਲੱਗੇ। ਅੱਜ ਹਰ ਚਾਹੁੰਦਾ ਵੀ ਸਾਡੇ ਪਿੰਡ 'ਚ ਮੋਟਰ ਤੇ ਘਰਾਂ ਤੇ ਸੋਲਰ ਲੱਗੇ, ਸੂਰਜੀ ਊਰਜਾ ਨਾਲ ਆ ਤਾਰਾਂ ਦਾ ਆ ਬਿਜਲੀ ਦਾ ਟੰਟਾ ਹੀ ਮੁੱਕ ਜੇ। ਮੋਦੀ ਨੇ ਕਿਹਾ 5 ਸਾਲ 'ਚ ਮੈਂ ਹਰ ਸੋਲਰ ਲਾਉਂਗਾ। ਤੇ ਇਸ ਕਰਕੇ ਆਪਾਂ ਉਹਦੀ ਮਦਦ ਕਰਨੀ ਹੈ ਜਿਹੜਾ 5 ਲੱਖ ਰੁਪਈਆ ਕਹਿ ਰਿਹਾ ਕੱਲੇ ਕੱਲੇ ਪਿੰਡ ਦੇ ਲੋਕਾਂ ਨੂੰ 5 ਲੱਖ ਅੱਜ ਵੀ ਬਣਦੇ ਆ, ਪਰ ਇਹਨਾਂ ਨੇ ਬਣ ਨਹੀਂ ਦਿੱਤੇ ਆਮ ਆਦਮੀ ਵਾਲੇ ਕਾਂਗਰਸ ਨੂੰ। 4 ਤਰੀਕ ਤੋਂ ਬਾਅਦ ਕੱਲੇ ਕੱਲੇ ਪਿੰਡ ਵਾਲੇ ਦਾ 5 ਲੱਖ ਦਾ ਕਾਰਡ ਬਣੂ। ਕਿਸੇ ਵੀ ਹਸਪਤਾਲ, ਪੀਜੀਆਈ, ਡੀਐਮਸੀ, ਸੀਐਮਸੀ, ਕਿਤੇ 5 ਲੱਖ ਦਾ ਇਲਾਜ ਕਰਾਓ। ਤੇ 70 ਸਾਲ ਤੋਂ ਉੱਤੇ ਜਿੰਨੇ ਮੇਰੀਆਂ ਮਾਵਾਂ ਭੈਣਾਂ, ਸਭ ਦਾ ਇਲਾਜ ਫ੍ਰੀ, ਚਾਹੇ ਕਰੋੜ ਲੱਗੇ ਚਾਹੇ ਲੱਗੇ ਲੱਖ। 4 ਤਰੀਕ ਤੋਂ ਬਾਅਦ ਸਭ ਦਾ ਇਲਾਜ ਹੈ ਜਿਹੜਾ ਉਹ 70 ਸਾਲ ਦੀ ਮੇਰੇ ਬਜ਼ੁਰਗ ਉਹਨਾਂ ਦਾ ਫ੍ਰੀ ਆ। ਵੀ ਕੋਈ ਵੀ ਇਹ ਨਾ ਸੋਚੇ ਬੱਚੇ ਮਾਂ-ਬਾਪ ਵੀ ਸਾਡੇ ਤੇ ਬੋਝ ਆ। ਇਹੋ ਜਿਹੀਆਂ ਕੋਈ ਸਕੀਮਾਂ ਸੋਚ ਸਕਦਾ? 2,50,000 ਹਰ ਗਰੀਬ ਨੂੰ, ਐਸਸੀ ਪਰਿਵਾਰ ਨੂੰ 2,50,000 ਯੂਪੀ ਬਿਹਾਰ 'ਚ ਹਰ ਜਗ੍ਹਾ ਮਿਲਦਾ, ਉਹ ਤੁਹਾਨੂੰ ਘਰ ਬਣਾਉਣ ਨੂੰ ਮਿਲਣਾ। 25-25 ਹਜ਼ਾਰ ਤੁਹਾਨੂੰ ਬਾਥਰੂਮ ਬਣਾਉਣ ਨੂੰ ਮਿਲਣੇ ਆ। ਸਾਡੀਆਂ ਇੰਨੀਆਂ ਸਕੀਮਾਂ ਐ, ਜਿਹੜੀ ਲੱਖਪਤੀ ਦੀਦੀ ਕਿਹਾ, ਲੱਖਪਤੀ ਭੈਣ ਕਿਹਾ, ਉਹ ਚੋਂ 2 ਲੱਖ, 2 ਲੱਖ ਸਾਡੀਆਂ ਭੈਣਾਂ ਨੂੰ ਲੱਖਪਤੀ ਬਣਾਉਣਾ ਹੈ ਮੋਦੀ ਨੇ। 2 ਲੱਖ ਕੱਲੇ ਲੁਧਿਆਣੇ ਲੋਕ ਸਭਾ 'ਚ। ਕਿ ਜੇ 2 ਲੱਖ ਬਣ ਗਿਆ, ਸਾਨੂੰ ਹੋਰ ਕੀ ਚਾਹੀਦਾ ਜੀ? ਵਿਸ਼ਵਕਰਮਾ ਸਕੀਮ 'ਚ ਕੱਲੇ ਕੱਲੇ ਨੌਜਵਾਨ ਨੂੰ 4 ਮਹੀਨੇ ਦੀ ਟ੍ਰੇਨਿੰਗ ਨਾਲ ਲੱਖ ਰੁਪਈਆ ਵੀ ਆਪਣਾ ਕੰਮ ਸ਼ੁਰੂ ਕਰੋ, ਦੁਕਾਨ ਛੋਟੀ ਸ਼ੁਰੂ ਕਰੋ, ਚਾਹੇ ਕੋਈ ਪਲੰਬਰ ਦੀ, ਚਾਹੇ ਕੋਈ ਇਲੈਕਟ੍ਰੀਸ਼ੀਅਨ ਦੀ, ਚਾਹੇ ਕੋਈ ਮਕੈਨਿਕ ਦੀ, ਪਿੰਡਾਂ 'ਚ ਆਪਣੀਆਂ ਦੁਕਾਨਾਂ ਸ਼ੁਰੂ ਕਰੋ, ਲੱਖ ਰੁਪਏ, ਜਦੋਂ ਕੰਮ ਚੱਲ ਜੂ ਆਪਣੇ ਆਪ ਚੱਲ ਜਾਣਾ। ਦੂਜੀ ਅਖੀਰ 'ਚ ਮੈਂ ਕਹਿਣਾ ਚਾਹੁੰਦਾ, ਮੇਰਾ ਜਵਾਬ ਦਿਓ ਵੜਿੰਗ ਸਾਹਿਬ, ਮੇਰਾ ਜਵਾਬ ਦਿਓ ਪੱਪੀ ਜੀ। ਇੱਥੇ ਪਰਸੋਂ ਪ੍ਰਿਯੰਕਾ ਗਾਂਧੀ ਸਪੀਚ ਕਰਨ ਆਈ, ਭਾਸ਼ਣ ਕਰਨ ਆਈ ਪਟਿਆਲੇ 'ਚ। ਉੱਥੇ ਕਹਿੰਦੀ ਕੇਜਰੀਵਾਲ ਚੋਰ ਆ, ਭਗਵੰਤ ਮਾਨ ਚੋਰ ਆ। ਉਹ ਜਦੋਂ 50 ਕਿਲੋਮੀਟਰ ਪਰੇ ਗਈ ਚੰਡੀਗੜ੍ਹ ਮਨੀਸ਼ ਤਿਵਾੜੀ ਦੇ, ਉੱਥੇ ਕਹਿੰਦੀ ਕੇਜਰੀਵਾਲ ਨੂੰ ਵੋਟ ਪਾਓ, ਉੱਥੇ ਕਹਿੰਦੀ ਭਗਵੰਤ ਮਾਨ ਨੂੰ ਵੋਟ ਪਾਓ, ਸਾਡਾ ਸਮਝੌਤਾ ਹੈ। ਉਹ ਤੁਸੀਂ ਲੜਾਈ ਲੜਨੀ ਤਾਂ ਸਿੱਧੀ ਲੜੋ। ਤੁਸੀਂ ਦਿੱਲੀ 'ਚ ਤੁਸੀਂ ਵੋਟ ਪਾਈ ਸਾਰੇ ਪਰਿਵਾਰ ਨੇ, ਗਾਂਧੀ ਪਰਿਵਾਰ ਨੇ, ਕਿਹਨੂੰ? ਝਾੜੂ ਨੂੰ, ਕਿਉਂਕਿ ਉੱਥੇ ਸਮਝੌਤੇ 'ਚੋਂ ਸੀਟ ਝਾੜੂ ਨੂੰ ਗਈ ਹੈ, ਇੰਡੀ ਅਲਾਇੰਸ ਨੂੰ ਗਈ ਹੈ। ਤੇ ਜਿੱਥੇ ਕੇਜਰੀਵਾਲ ਦਾ ਘਰ ਆ, ਕਿਹਨੂੰ ਵੋਟ ਪਾਈ? ਪੰਜੇ ਨੂੰ। ਉਹ ਤੁਸੀਂ ਕੀ ਕਰਦੇ ਹੋ? ਕਿਉਂ ਲੋਕ ਬੁੱਧੂ ਨਹੀਂ ਗੇ, ਲੋਕ ਸ਼ਰੀਫ ਨੇ, ਪਰ ਤੁਸੀਂ ਬੇਵਕੂਫ ਨਹੀਂ ਬਣਾ ਸਕਦੇ ਮੇਰੇ ਲੋਕੋ। ਮੈਂ ਸਾਰਿਆਂ ਨੂੰ ਕਹਿਣਾ, ਦੇਖੋ ਚੰਡੀਗੜ੍ਹ ਚ ਮਨੀਸ਼ ਤਿਵਾੜੀ ਦੇ ਇੱਕ ਪਾਸੇ ਪੰਜਾ, ਇੱਕ ਪਾਸੇ ਝਾੜੂ ਪਾਇਆ, ਫਿਰ ਇੱਥੇ ਕਿਉਂ ਲੜਵਾਉਣੇ ਹੋ? ਇਸ ਕਰਕੇ ਵੋਟ ਨਾ ਖਰਾਬ ਕਰਿਓ, ਵੋਟ ਨਾ ਖਰਾਬ ਕਰਿਓ। ਇਹਨੂੰ ਕਾਂਗਰਸ ਨੂੰ ਤੇ ਆਮ ਆਦਮੀ ਦੋਨਾਂ ਦਾ ਸਮਝੌਤਾ ਹੈ, ਬੇਵਕੂਫ ਬਣਾ ਰਹੇ ਨੇ ਉਰੇ। ਆ ਦੇਖਿਆ ਸੀ ਰੈਲੀ ਕੱਲ, 4 ਬੰਦੇ ਨਹੀਂ ਸੀ ਤੇ ਸ਼ਹਿਰ ਚੋਂ ਬਾਹਰ ਨਿਕਲ ਕੇ ਕਰਨੀ ਪਈ। ਰਾਹੁਲ ਗਾਂਧੀ 4 ਬੰਦੇ ਨਹੀਂ ਸੀ, ਬੜੇ ਚਾਅ ਸੀ ਵੀ ਰਾਹੁਲ ਗਾਂਧੀ ਬਿੱਟੂ ਨੂੰ ਆਹ ਕਹੂਗਾ, ਬਿੱਟੂ ਨੂੰ ਆਹ ਕਹੂਗਾ। ਮੈਨੂੰ ਕਿਵੇਂ ਕਹਿ ਸਕਦਾ ਰਾਹੁਲ ਗਾਂਧੀ ਬਈ ਮੈਂ ਕੀ ਕੁਛ ਵਿਗਾੜਿਆ ਏ? ਕਸੂਰ ਉਹਨਾਂ ਦੇ ਜਿਹੜੇ ਜ਼ੀਰੋ ਹੋ ਗਏ ਤੇ ਇੱਕ ਲਫ਼ਜ਼ ਨਹੀਂ ਬੋਲਿਆ, ਇੱਕ ਲਫ਼ਜ਼ ਵੀ ਬੋਲ ਕਿਵੇਂ ਸਕਦਾ ਮੇਰੇ ਉਲਟ? ਮੈਂ ਕੋਈ ਬਾਡੀਆਂ ਵੇਚੀਆਂ, ਮੈਂ ਕੋਈ ਬੱਸਾਂ ਵੇਚੀਆਂ, ਮੈਂ ਕੋਈ ਮਨਰੇਗਾ ਦੇ ਪੈਸੇ ਖਾਧੇ ਆ? ਅੱਜ ਤੱਕ ਜਵਾਬ ਨਹੀਂ ਰਾਜਾ ਵੜਿੰਗ ਸਾਹਿਬ। ਰਾਜੇ ਤਾਂ ਤੁਸੀਂ ਕਿਤੇ ਦੇ ਹੈ ਨਹੀਂ, ਖੈਰ ਵੜਿੰਗ ਸਾਹਿਬ ਅੱਜ ਤੱਕ ਤੁਹਾਡੇ ਕੋਲ ਜਵਾਬ ਨਹੀਂ ਆਇਆ ਵੀ ਕਿਉਂ ਤੁਸੀਂ ਕਤਲ ਕੀਤਾ 3 ਸਾਲ 7 ਸਾਲ ਦੀ ਪਰਿਵਾਰ ਦਾ ਤੇ ਉਹਨਾਂ ਦੇ ਪਿਤਾ ਦਾ, ਆਪ ਗੋਲੀਆਂ ਮਾਰ ਕੇ ਉਹਨੂੰ ਮਾਰਨਾ ਪਿਆ, FIR ਤੁਹਾਡੇ ਤੇ ਦਰਜ ਹੋਈ, ਅੱਜ ਤੱਕ ਕਿਉਂ ਨਹੀਂ ਬੋਲੇ ਉਹ? ਚੁੱਪ ਚੁੱਪ, ਉਸ ਗੱਲ ਦਾ ਜਵਾਬ ਨਹੀਂ। ਬੜਾ ਬੋਲਣਾ ਆਉਂਦਾ ਤੁਹਾਨੂੰ, ਬਾਕੀ ਕਿਉਂ ਨਹੀਂ ਅੱਜ ਤੱਕ ਜਵਾਬ ਦਿੱਤਾ ਤੁਸੀਂ? ਇਹ ਕਿਉਂ ਕੀਤਾ, ਕਿਉਂ ਕਟਾਰੀਆ ਪਰਿਵਾਰ ਖਤਮ ਕੀਤਾ? ਤੇ ਉਰੇ ਵੀ ਤੁਸੀਂ ਕੱਲੇ ਕੱਲੇ ਅਮੀਰ ਇੰਡਸਟਰੀਸਟ ਨੂੰ, ਹੋਰਾਂ ਨੂੰ ਲੱਭਦੇ ਫਿਰਦੇ ਹੋ ਵੀ ਕਿਹਨੇ ਦੇ ਘਰਾਂ 'ਚ ਅਸੀਂ ਵੜ ਕੇ ਉਹਨਾਂ ਨੂੰ ਲੁੱਟਣਾ ਹੈ, ਕਿਵੇਂ ਉਹਨਾਂ ਨੂੰ ਖਾਣਾ ਹੈ। ਪਰ ਲੁਧਿਆਣੇ ਵਾਲੇ ਨੇ ਇਹ ਗਿੱਦੜਬਾਹੇ ਵਾਲੇ ਨਹੀਂਗੇ ਵੀ ਤੁਹਾਨੂੰ ਸਮਝ ਨਹੀਂ ਸਕਣਗੇ। ਇਹ ਲੁਧਿਆਣਾ ਹੈ, ਕੱਲਾ ਕੱਲਾ ਬੰਦਾ ਤੁਹਾਨੂੰ ਸਮਝਦਾ। ਤੁਸੀਂ 2 ਕਰੋੜ 40 ਲੱਖ ਗੱਡੀ ਜਾਂ ਤੁਹਾਡੇ ਕੋਲ ਆ ਵੜਿੰਗ ਸਾਹਿਬ, ਤੁਸੀਂ ਤਾਂ ਕਹਿੰਦੇ ਮੈਂ ਬਾਦਲ ਪਰਿਵਾਰਾਂ ਨਾਲ ਬੜਾ ਮੈਂ ਲੜਦਾ ਏ। ਅੱਜ ਜਾਂ ਗੱਡੀ ਸੁਖਬੀਰ ਸਿੰਘ ਬਾਦਲ ਬਹਿੰਦਾ ਉਹ ਜਾਂ ਵੜਿੰਗ ਸਾਹਿਬ ਤੁਸੀਂ ਬਹਿੰਦੇ, 2 ਕਰੋੜ 40 ਲੱਖ ਦੀ ਗੱਡੀ ਕਿੱਥੋਂ ਆਈ ਤੁਹਾਡੇ ਕੋਲ? ਇਹਦਾ ਜਵਾਬ ਦੇ ਦਿਓ। ਦੂਜੇ ਪਾਸੇ ਤੁਹਾਡੀ ਧਰਮ ਪਤਨੀ, ਉਹ ਗੱਡੀ ਜਾਂ ਉਹ ਭਗਵੰਤ ਮਾਨ ਚੀਫ ਮਿਨਿਸਟਰ ਕੋਲ ਆ, ਉਹਦੇ ਕੋਲ ਤਾਂ ਸਰਕਾਰੀ ਆ, ਪਰ ਤੁਹਾਡੀ ਵਾਈਫ ਕੋਲ 2 ਕਰੋੜ ਦੀ ਗੱਡੀ ਕਿੱਥੋਂ ਆਈ? ਤੁਸੀਂ ਕਹਿੰਦੇ ਮੈਂ ਲੱਖਾਂ ਦੇ ਡਿਜ਼ਾਈਨਰ ਕੱਪੜੇ ਪਾਉਣਾ, ਮੈਂ ਲੱਖਾਂ ਦੀਆਂ ਜਰਾਬਾਂ ਪਾਉਣਾ, ਅਜੇ ਤਾਂ ਅੰਦਰ ਨਹੀਂ ਦੇਖੇ ਮੇਰੇ ਕੱਪੜੇ ਮੈਂ ਕੀ ਕਿੰਨੇ ਲੱਖਾਂ ਦੇ ਪਾਉਣਾ, ਮੈਨੂੰ ਸ਼ੌਕ ਆ ਜੀ ਸਦਕੇ। ਪਰ ਤੁਸੀਂ ਪਹਿਲਾਂ ਜਿਹੜਾ ਲੋਕਾਂ ਤੋਂ ਵੋਟਾਂ ਲੈਂਦੇ ਹੋ ਉਹਨਾਂ ਦੇ ਲੱਖਾਂ ਦੇ ਤਾਂ ਪਵਾਓ, ਉਹਨਾਂ ਨੂੰ ਕਰੋੜਾਂ ਗੱਡੀਆਂ ਦੀਆਂ ਦਿਓ ਤਾਂ ਪੋਲੀਟੀਕਲ ਬੰਦਾ ਬਣਦਾ ਹੈ। ਇੱਕ ਪਾਸੇ ਸਾਡੇ ਵਰਗੇ ਬੈਠੇ ਆ ਸਰਦਾਰ ਬੇਅੰਤ ਸਿੰਘ ਜੀ ਵਰਗੇ, ਟੁਕੜਾ ਟੁਕੜਾ ਕਰਾ ਲਿਆ ਆਪਣਾ। ਆਪਣੀ ਕਿਹੜੀਆਂ ਕੁਰਬਾਨੀਆਂ ਦੱਸੋ। ਤੇ ਅੱਗੇ ਵੀ ਮੈਂ ਹਮੇਸ਼ਾ ਸੰਘਰਸ਼ ਕਰਦਾ, ਜਿਹੜਾ ਵੀ ਦੇਸ਼ ਦੇ ਖਿਲਾਫ ਤਾਕਤ ਉੱਠਦੀ ਹੈ ਉਹਨੂੰ ਹਮੇਸ਼ਾ ਕੁਚਲਣ ਦੀ ਕੋਸ਼ਿਸ਼ ਕੀਤੀ ਹੈ, ਅਮਨ ਸ਼ਾਂਤੀ ਨਾਲ ਖੜਿਆ ਹੈ। ਤੇ ਅੱਗੇ ਵੀ ਚਾਹੇ ਉਹ ਕੋਈ ਅੰਮ੍ਰਿਤਪਾਲ ਵਰਗਾ ਹੋਵੇ, ਚਾਹੇ ਉਹ ਕੋਈ ਵੀ ਰਾਜੋਆਣੇ ਵਰਗਾ ਹੋਵੇ ਜੇਲ੍ਹ 'ਚ, ਮੈਂ ਕਦੇ ਵੀ ਪਿੱਛੇ ਨਹੀਂ ਹਟੂੰਗਾ। ਮੇਰੀ ਜ਼ਿੰਮੇਵਾਰੀ ਹੈ ਲੁਧਿਆਣੇ ਦੇ ਲੋਕਾਂ ਨੂੰ ਅਮਨ ਸ਼ਾਂਤੀ ਦੇਣਾ, ਪੰਜਾਬ ਨੂੰ ਅਮਨ ਸ਼ਾਂਤੀ ਦੇਣਾ। ਅੱਜ ਆਉਣਗੇ, ਅੱਜ ਆਉਣਗੇ ਯੋਗੀ ਜੀ। ਮੈਂ ਕਹਿਣਾ ਯੋਗੀ ਜੀ, ਜਿਵੇਂ ਤੁਸੀਂ ਡੰਡੇ ਨਾਲ ਸਿੱਧੇ ਕੀਤੇ ਆ, ਉਵੇਂ ਹੀ ਇੱਕ ਟ੍ਰੇਨਿੰਗ ਸਕੂਲ ਖੋਲੋ, ਇੱਕ ਟ੍ਰੇਨਿੰਗ ਸਕੂਲ ਖੋਲੋ ਜਿਹੜਾ ਪਤਾ ਲੱਗ ਸਕੇ ਤੋਂ ਨਵਾਂ ਤੋਂ ਨਵਾਂ ਦੇਸ਼ ਭਗਤ ਪੈਦਾ ਹੋਵੇ ਤੇ ਗੈਂਗਸਟਰਾਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ, ਸਭ ਨੂੰ ਕੁਚਲਣ ਦੀ ਤਾਕਤ ਰੱਖਦਾ ਹੋਵੇ। ਅੱਜ ਆ ਰਹੇ ਆ ਬਾਬਾ, ਤੇ ਮੈਂ ਇਹ ਗੱਲ ਕਹੂੰਗਾ ਉਹਨਾਂ ਦੇ ਮੂਹਰੇ, ਤੇ ਮੇਰੇ 'ਚ ਉਹੀ ਜਜ਼ਬਾ ਹੈ, ਮੇਰੇ ਮਨ 'ਚ ਵੀ ਉਹੀ ਜਜ਼ਬਾ ਹੈ ਵੀ ਕਿਸ ਤਰੀਕੇ ਨਾਲ ਜਿੱਦਣ 4 ਤਰੀਕ ਤੋਂ ਬਾਅਦ ਦੇਖੂੰਗਾ ਉਰੇ ਮੈਂ ਕਿਵੇਂ ਨਸ਼ਾ ਵਿਕਦਾ ਪੰਜਾਬ 'ਚ, ਦੇਖੂੰਗਾ ਮੈਂ ਕਿਵੇਂ ਗੈਂਗਸਟਰ ਕਿਸ ਤੋਂ ਫਿਰੌਤੀ ਮੰਗਦੇ ਆ, ਇਹਨਾਂ ਨੂੰ ਨਿੰਬੂ ਵਾਂਗੂ ਨਾਲ ਨਿਚੋੜਤਾ ਮੈਂ। ਇਹ ਸਮਝਦੇ ਕੀ ਆਪਣੇ ਆਪ ਨੂੰ? ਇਹ ਕਿ 47 ਵਾਲੇ ਨਹੀਂ ਛੱਡੇ ਸਰਦਾਰ ਬੇਅੰਤ ਸਿੰਘ ਨੇ, ਤੁਸੀਂ ਤਾਂ ਗੱਲ ਹੀ ਕੀ ਹੋਏ। ਦੂਜੇ ਪਾਸੇ ਕੱਲ ਦੇਖਿਆ ਸਿੱਧੂ ਮੂਸੇਵਾਲਾ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਤੁਸੀਂ ਕਿਵੇਂ ਗੁੰਮਰਾਹ ਕਰ ਰਹੇ ਹੋ। ਇੱਕ ਪਾਸੇ ਤਾਂ ਉਹ ਆਪਾਂ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਕੇ ਉਹਨਾਂ ਦੀ ਜਾਨ ਲਈ। ਅੱਜ ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਸਮਝੌਤਾ ਹੈ, ਉਹ ਤੁਸੀਂ ਕੰਪੇਨ ਕਰਵਾਈ ਜਾ ਰਹੇ ਹੋ। ਇਸ ਕਰਕੇ ਨਾ ਕਰੋ ਇਹ ਕੰਮ, ਨਾ ਖੇਡੋ ਗੰਦੀ ਸਿਆਸਤ। ਪਰ ਦਿਨ ਬਹੁਤ ਨੇੜੇ ਆ ਗਏ ਨੇ। ਜਿਵੇਂ ਪੰਜਾਬ ਵੀ ਅਸੀਂ ਦਿੱਲੀ, ਗੁੜਗਾਉਂ, ਫਰੀਦਾਬਾਦ, ਨੋਇਡਾ, ਪੂਨਾ, ਅਸੀਂ ਵੀ ਉਰੇ ਇੰਟਰਨੈਸ਼ਨਲ ਏਅਰਪੋਰਟ ਬਣਾਉਣੇ ਆ, ਓਏ ਜੱਫੀ ਪਾ ਕੇ ਮੋਦੀ ਜੀ ਦਾ ਹੱਥ ਫੜ ਕੇ। ਅਸੀਂ ਵੀ ਉਰੇ ਇੰਡਸਟਰੀ ਕਲਸਟਰ ਬਣਾਉਣੇ ਨੇ, ਅਸੀਂ ਵੀ ਉਰੇ ਸਾਈਕਲ ਵੈਲੀ ਬਣਾਉਣੀ ਆ, ਅਸੀਂ ਵੀ ਉਰੇ ਟੈਕਸਟਾਈਲ ਪਾਰਕ ਬਣਾਉਣੇ ਆ, ਅਸੀਂ ਵੀ ਉਰੇ ਮੈਟਰੋ ਲਿਆਉਣੀ ਆ, ਅਸੀਂ ਵੀ ਉਰੇ ਏਮਸ ਲੈ ਕੇ ਆਉਣਾ। ਮੇਰੇ ਭਰਾਵੋ, ਨਿਕਲ ਕੇ ਘਰਾਂ ਚੋਂ, ਨਿਕਲ ਕੇ ਘਰਾਂ ਚੋਂ। ਮੋਦੀ ਜੀ ਜਦੋਂ ਆਉਂਦੇ ਆ 10-10 ਹਜ਼ਾਰ ਕਰੋੜ ਦਾ ਉਦਘਾਟਨ ਕਰਕੇ ਜਾਂਦੇ ਆ। ਤੇ ਅੱਜ ਅਸੀਂ ਤਾਂ ਰਮਨ ਸਾਡੇ ਫਾਈਨਾਂਸ ਮਿਨਿਸਟਰ ਆਏ, ਕੱਲ ਪਿਊਸ਼ ਗੋਇਲ ਜੀ ਆਏ, ਅੱਜ ਯੋਗੀ ਜੀ ਆ ਰਹੇ ਆ, ਪਹਿਲਾਂ ਅਮਿਤ ਸ਼ਾਹ ਜੀ ਆਏ, ਜਿਹੜੇ ਕਹਿ ਗਏ ਵੀ ਬਿੱਟੂ ਸਾਡਾ ਸੱਚਾ ਮਿੱਤਰ ਆ।
ਲੁਧਿਆਣੇ ਦੇ ਭਾਗ ਖੁੱਲਣਗੇ। ਲੁਧਿਆਣੇ ਦੀ ਜਿਹੜੀ ਸਭ ਤੋਂ ਵੱਡੀ ਸੀਟ ਕੈਬਨਿਟ ਦੀ ਹੋਏਗੀ, ਉਹਦੇ ਵਿੱਚ ਅਮਿਤ ਸ਼ਾਹ ਜੀ ਤੇ ਪ੍ਰਧਾਨ ਮੰਤਰੀ ਸਾਡੇ ਮੋਦੀ ਜੀ ਇਹ ਕਹਿ ਕੇ ਗਏ ਆ, ਜਿਤਾ ਕੇ ਭੇਜੋ ਵੱਡੀ ਕੈਬਨਿਟ ਦੀ ਸੀਟ ਬਿੱਟੂ ਨੂੰ, ਸਾਡਾ ਕੰਮ ਆ। ਤੇ ਦੇਖਿਓ, ਮੈਂ ਕਿਹਾ ਵਾਅਦਾ ਤੁਹਾਡੇ ਨਾਲ ਕੀਤਾ, 60 ਸਾਲ ਦਾ ਕੰਮ ਆ ਜਿਹੜਾ ਉਹ 1 ਸਾਲ ਚ ਕਰਕੇ ਦਊਂਗਾ। ਜਿਹੜੇ ਅੰਦਰ ਟੀਸ ਆ ਭਰੀ ਪਈ ਆ ਵੀ ਆਪੋਜੀਸ਼ਨ 'ਚ ਬਹਿ ਬਹਿ ਅਸੀਂ ਕੁਝ ਕਰ ਨਹੀਂ ਸਕਦੇ ਲੁਧਿਆਣੇ ਲਈ, ਤੇ ਹੁਣ ਸਰਕਾਰ 'ਚ ਜਦੋਂ ਜਾ ਕੇ ਬੈਠਾਂਗੇ, ਇੱਕ ਡਿਵੈਲਪਮੈਂਟ ਦੀ ਇੱਕ ਵਾਰੀ ਬਹਾਰ, ਡਿਵੈਲਪਮੈਂਟ ਦੀਆਂ ਨਦੀਆਂ ਬਹਾ ਲਾਂਗੇ। ਤੇ ਮੈਂ ਜਿਵੇਂ ਕਿਹਾ, ਇੱਕ ਪ੍ਰਤਾਪ ਬਾਜਵਾ ਜਿਸ ਤਰੀਕੇ ਨਾਲ ਵਾਲਮੀਕ ਭਾਈਚਾਰੇ ਨੂੰ ਉਹ ਖਰੀਦਣ ਦੀਆਂ ਗੱਲਾਂ ਕਰਦੇ ਆ, ਵਾਲਮੀਕ ਭਾਈਚਾਰਾ ਨੂੰ ਦਿਖਾਊਗਾ ਉਹਨਾਂ ਨੂੰ। ਜਿਸ ਤਰੀਕੇ ਨਾਲ ਸੀਤਾ ਮਾਤਾ ਦਾ ਅਪਮਾਨ ਕੀਤਾ ਏ ਬੈਂਸ ਨੇ, ਉਹਦਾ ਹਿਸਾਬ ਦਿਖਾਊਗਾ। ਜਿਵੇਂ ਰਾਜਾ ਵੜਿੰਗ ਨੇ ਸਾਡੇ ਪਵਿੱਤਰ ਗ੍ਰੰਥ ਹਨੂਮਾਨ ਚਾਲੀਸਾ ਦਾ ਜਿਵੇਂ ਉਹਨਾਂ ਨੇ ਇਹ ਗਲਤ ਕੀਤੀ ਹੈ, ਤੇ ਇਹਦਾ ਵੀ ਹਿਸਾਬ ਆ ਜਿਹੜਾ ਉਹ ਕੀਤਾ ਜਾਊਗਾ। ਤੇ ਸਾਰੀਆਂ ਗੱਲਾਂ ਅੰਬੇਦਕਰ ਸਾਹਿਬ ਬਾਰੇ, ਪਰ ਕਿਸੇ ਨੂੰ ਛੱਡਦੇ ਹੀ ਨਹੀਂ, ਬਖਸ਼ਣ ਨੂੰ ਨਹੀਂ ਤਿਆਰ। ਯਾਰ, ਇਹ ਸਮਝਦੀ ਕੀ ਆਪਣੇ ਆਪ ਨੂੰ? ਅੰਬੇਦਕਰ ਸਾਹਿਬ ਦੀ ਉਹ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਪੂਜਦੇ ਆ ਲੋਕ, ਸਾਡੇ ਭਾਈਚਾਰਾ ਪੂਜਦੇ ਆ ਸਾਡੇ ਅਸੀਂ ਲੋਕ, ਜਦੋਂ ਉਹ ਫੋਟੋ ਫੜਾਈ, ਉਹ ਵੀ ਸਰੋਪਾਂ ਸਮੇਤ ਪੈਰਾਂ 'ਚ ਸਿੱਟ। ਰਾਜਾ ਵੜਿੰਗ ਨੂੰ ਜਦੋਂ ਲੁਧਿਆਣੇ ਐਂਟਰ ਕੀਤਾ, ਅੰਬੇਦਕਰ ਸਾਹਿਬ ਦੀ ਵੜਿੰਗ ਸਾਹਿਬ ਨੇ ਫੋਟੋ ਆ ਜਿਹੜੀ ਉਹ ਪੈਰਾਂ 'ਚ ਸਿੱਟਤੀ। ਉਹ ਕੀ ਸਮਝਦੇ ਹੋ ਤੁਸੀਂ ਅੰਬੇਦਕਰ ਸਾਹਿਬ ਨੂੰ? ਇਹੀ ਬੀਜੇਪੀ ਆ ਜਿਹਨੇ ਭਾਰਤ ਰਤਨ ਦਿੱਤਾ, ਲੋਕਾਂ ਦੇ ਦਿਲਾਂ 'ਚ ਵੱਸਦੇ ਆ। ਕਾਨੂੰਨ ਅੱਜ ਜਿਹੜੀ ਚੱਲ ਰਿਹਾ ਏ, ਉਹ ਸਿਰਫ ਤੇ ਸਿਰਫ ਕਿਹਦੇ ਕਰਕੇ? ਅੰਬੇਦਕਰ ਸਾਹਿਬ ਦੇ। ਤੇ ਤੁਸੀਂ ਕਿਸੇ ਨੂੰ ਵੀ ਛੱਡਿਆ ਨਹੀਂ ਇੱਕ ਬੰਦੇ ਨੂੰ। ਇਹਨਾਂ ਦਾ ਅਪਮਾਨ ਦਾ ਬਦਲਾ, ਅਪਮਾਨ ਦਾ ਹਿਸਾਬ ਕੱਲੇ ਕੱਲੇ ਲੁਧਿਆਣੇ ਵਾਲਾ ਤੁਹਾਡਾ 1 ਤਰੀਕ ਨੂੰ ਕਰੂਗਾ। ਧੰਨਵਾਦ, ਜੈ ਹਿੰਦ।